ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਪੁੰਨਿਆ ਵਾਲੇ ਦਿਨ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਇਹ 2 ਕੰਮ ਕਰੋ ਤੇ ਉਹ ਕਿਹੜੇ ਕੰਮ ਹਨ ਜਿਨ੍ਹਾਂ ਦੇ ਨਾਲ ਸਾਡੇ ਪਾਤਸ਼ਾਹ ਜੀ ਦੀ ਸਾਡੇ ਤੇ ਬੇਅੰਤ ਕਿਰਪਾ ਹੁੰਦੀ ਹੈ। ਸਾਧ ਸੰਗਤ ਜੀ, ਕਈ ਲੋਕ ਇਹੋ ਕਹਿੰਦੇ ਹਨ ਕਿ ਅਸੀਂ ਪਾਠ ਪੂਜਾ ਬਹੁਤ ਕਰਦੇ ਹਾਂ, ਪਰ ਸਾਡੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ, ਸਾਡੀ ਬੇਨਤੀ ਕਬੂਲ ਨਹੀਂ ਹੁੰਦੀ। ਤਾਂ ਸਾਧ ਸੰਗਤ ਜੀ, ਜੇ ਤੁਸੀਂ ਵੀ ਆਪਣੀਆਂ ਇੱਛਾਵਾਂ, ਮਨੋਕਾਮਨਾਵਾਂ ਪੂਰੀਆਂ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਗੁਰੂ ਘਰ ਭੇਟਾ ਲੈ ਕੇ ਜਾਣੀ ਚਾਹੀਦੀ ਹੈ। ਤੇ ਉਹ ਕਿਹੜੀ ਭੇਟਾ ਲੈ ਕੇ ਜਾਣੀ ਹੈ, ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸੰਗਤ ਜੀ, ਹੁਣ ਇੱਥੇ ਜਿਹੜੇ ਲੋਕ ਨੇ ਉਹ ਇਹੀ ਸੋਚਦੇ ਨੇ ਕਿ ਭੇਟਾ ਪੈਸਿਆਂ ਦੀ ਹੁੰਦੀ ਹੈ, ਪਰ ਸਾਧ ਸੰਗਤ ਜੀ, ਸਾਡੇ ਗੁਰੂ ਸਾਹਿਬਾਨ ਸਾਡੇ ਤੋਂ ਪੈਸੇ ਨਹੀਂ ਮੰਗਦੇ। ਸਾਡੇ ਦਾਤਾ ਤਾਂ ਆਪ ਦਾਤਾਂ ਦੇਣ ਵਾਲੇ ਨੇ। ਭੇਟਾ ਦਾ ਅਸਲੀ ਮਤਲਬ ਹੈ ਅੰਮ੍ਰਿਤ ਵੇਲੇ ਦਾ ਨਿਤਨੇਮ, ਗੁਰੂ ਘਰ ਦੇ ਵਿੱਚ ਕੀਤੀ ਹੋਈ ਸੇਵਾ। ਜਿਹੜੀ ਵੀ ਤੁਸੀਂ ਸੇਵਾ ਤਨੋਂ ਮਨੋਂ ਕਰ ਸਕਦੇ ਹੋ, ਉਹੀ ਅਸਲੀ ਭੇਟਾ ਹੁੰਦੀ ਹੈ। ਜਿੰਨਾ ਆਪਾਂ ਗੁਰੂ ਦੇ ਨਾਲ ਜੁੜਨ ਦੇ ਲਈ ਅੰਮ੍ਰਿਤ ਵੇਲਾ ਸਾਂਭ ਲਵਾਂਗੇ, ਓਨਾ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਹਾਸਲ ਕਰ ਲਵਾਂਗੇ। ਸਾਧ ਸੰਗਤ ਜੀ, ਕਈ ਵਾਰ ਅਸੀਂ ਆਪਣੇ ਸਾਹਮਣੇ ਅਜਿਹੀਆਂ ਘਟਨਾਵਾਂ, ਅਜਿਹੇ ਚਮਤਕਾਰ ਹੁੰਦੇ ਦੇਖਦੇ ਹਾਂ ਜਿਨ੍ਹਾਂ ਤੇ ਯਕੀਨ ਕਰਨਾ ਔਖਾ ਹੁੰਦਾ ਹੈ, ਪਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਆਪਾਂ ਬਹੁਤ ਸਾਰੇ ਅਜਿਹੇ ਚਮਤਕਾਰ ਹੁੰਦੇ ਸੁਣੇ ਹਨ। ਅਤੇ ਇੱਕ ਚਮਤਕਾਰ ਇੱਕ ਭੈਣ ਦੇ ਨਾਲ ਵੀ ਹੋਇਆ ਸੀ, ਜੋ ਆਪਾਂ ਸਾਰਿਆਂ ਨੇ ਸੁਣਿਆ ਹੈ। ਭੈਣ ਜੋ ਕਿ ਕੈਂਸਰ ਦੇ ਨਾਲ ਪੀੜਤ ਸਨ, ਡਾਕਟਰਾਂ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ ਸੀ ਕਿ ਤੁਹਾਡੇ ਕੋਲ ਸਿਰਫ 2 ਮਹੀਨੇ ਦਾ ਸਮਾਂ ਰਹਿ ਗਿਆ ਹੈ, ਕਿਉਂਕਿ ਡਾਕਟਰਾਂ ਮੁਤਾਬਕ ਕੈਂਸਰ ਉਹਨਾਂ ਦੇ ਸਾਰੇ ਸਰੀਰ ਦੇ ਵਿੱਚ ਫੈਲ ਚੁੱਕਾ ਸੀ। ਤੇ ਉਹ ਭੈਣ ਕਹਿੰਦੀ ਕਿ ਮੈਂ ਥੱਕ ਹਾਰ ਕੇ ਘਰ ਬੈਠ ਗਈ ਤੇ ਇੱਕ ਦਿਨ ਅਚਾਨਕ ਹੀ ਬੈਠੇ ਬੈਠੇ ਮੇਰੇ ਮਨ ਦੇ ਵਿੱਚ ਗੱਲ ਆਈ ਕਿ ਮੈਂ ਇੱਕ ਡਾਕਟਰ ਤਾਂ ਛੱਡ ਹੀ ਦਿੱਤਾ ਹੈ, ਜਿਹੜਾ ਸਾਰੀ ਦੁਨੀਆ ਦਾ ਰਖਵਾਲਾ ਹੈ, ਜਿਹੜਾ ਸਾਰੀ ਦੁਨੀਆ ਦੇ ਰੋਗ ਠੀਕ ਕਰਦਾ ਹੈ, ਜਿਹੜਾ ਸਾਰੀ ਦੁਨੀਆ ਦਾ ਖਿਆਲ ਰੱਖਦਾ ਹੈ, ਜੋ ਮੈਨੂੰ ਤੰਦਰੁਸਤ ਕਰ ਸਕਦਾ ਹੈ। ਤੇ ਕਹਿੰਦੀ ਕਿ ਉਹ ਅਸੀਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਭੈਣ ਕਹਿੰਦੀ ਕਿ ਮੈਂ ਆਪਣੀ ਬੱਚੀ ਨੂੰ ਨਾਲ ਲੈ ਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਮੱਥਾ ਟੇਕਣ ਦੇ ਲਈ ਗਈ। ਕਹਿੰਦੀ ਕਿ ਮੈਂ ਉੱਥੇ ਮੱਥਾ ਟੇਕਿਆ, ਉੱਥੇ ਹੀ ਬੈਠੇ ਬੈਠੇ ਮੈਂ ਪਾਠ ਕਰਦੀ ਰਹੀ ਤੇ ਆਪਣਾ ਨਿਤਨੇਮ ਪੱਕਾ ਕਰ ਲਿਆ। ਅੰਮ੍ਰਿਤ ਵੇਲੇ ਆਉਂਦੀ ਤੇ ਮੈਂ ਸ਼ਾਮ ਨੂੰ ਜਾਇਆ ਕਰਦੀ, ਦੁੱਖ ਭੰਜਨੀ ਸਾਹਿਬ ਜੀ ਦੇ ਥੱਲੇ ਇਸ਼ਨਾਨ ਕਰਨਾ, ਉੱਥੇ ਜੇ ਮੈਨੂੰ ਕੋਈ ਪੱਤਾ ਵੀ ਮਿਲਣਾ ਤੇ ਮੈਂ ਖਾ ਲੈਣਾ। ਉਹ ਭੈਣ ਕਹਿੰਦੀ ਕਿ ਮੈਂ ਸਰੋਵਰ ਦੇ ਵਿੱਚੋਂ ਜਲ ਵੀ ਛਕ ਲੈਣਾ। ਲੋਕਾਂ ਦੇ ਭਾਅ ਦਾ ਕਹਿੰਦੇ ਇਹ ਪਾਣੀ ਹੋਵੇਗਾ, ਪਰ ਮੇਰੇ ਲਈ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਿਰਪਾ ਸੀ, ਜਿਸ ਦੇ ਸਦਕੇ ਮੈਂ ਆਪਣੇ ਆਪ ਨੂੰ ਠੀਕ ਮਹਿਸੂਸ ਕਰਨ ਲੱਗੀ। ਮੈਂ ਗੁਰੂ ਜੀ ਦੇ ਦਰ 'ਤੇ ਆਉਂਦੀ ਰਹੀ, ਅਰਦਾਸ ਬੇਨਤੀ ਕਰਦੀ ਰਹੀ, ਸੇਵਾ ਸਿਮਰਨ ਕਰਦੀ ਰਹੀ। ਜਦੋਂ 2 ਮਹੀਨੇ ਬਾਅਦ ਉਹਨਾਂ ਡਾਕਟਰਾਂ ਦੇ ਕੋਲ ਗਈ ਜਿਨ੍ਹਾਂ ਨੇ ਮੈਨੂੰ ਥੋੜ੍ਹੇ ਸਮੇਂ ਲਈ ਹੀ ਕਹਿ ਦਿੱਤਾ ਸੀ, ਤਾਂ ਉਹ ਵੀ ਮੈਨੂੰ ਤੰਦਰੁਸਤ ਕਹਿਣ ਲੱਗੇ। ਮੇਰੇ ਟੈਸਟ ਵਗੈਰਾ ਹੋਏ ਤੇ ਉਹਨਾਂ ਨੇ ਕਿਹਾ ਕਿ ਹੁਣ ਤੁਸੀਂ ਬਿਲਕੁਲ ਠੀਕ ਹੋ। ਉਹ ਭੈਣ ਕਹਿੰਦੀ ਕਿ ਮੈਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ 'ਤੇ ਭਰੋਸਾ ਪੱਕਾ ਸੀ। ਉਹ ਭੈਣ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਲੱਖ ਲੱਖ ਸ਼ੁਕਰਾਨਾ ਕਰਨ ਲੱਗੀ ਤੇ ਕਹਿਣ ਲੱਗੀ, ਮੈਨੂੰ ਪੂਰਾ ਵਿਸ਼ਵਾਸ ਸੀ, ਉਸ ਦੇ ਦਰ 'ਤੇ ਮੈਂ ਪਹਿਲਾਂ ਕਿਉਂ ਨਹੀਂ ਗਈ, ਪਰ ਕੀ ਇਹ ਸੇਵਾ ਉਹਨਾਂ ਨੇ ਮੈਥੋਂ ਲੈਣੀ ਸੀ? ਜੇ ਇਹ ਦੁੱਖ ਰੋਗ ਨਾ ਲੱਗਦਾ ਤੇ ਉਹ ਭੈਣ ਇਹ ਸੇਵਾ ਸਿਮਰਨ ਜਿਹੜਾ ਉਹਦੇ ਕਰਮਾਂ ਦੇ ਵਿੱਚ ਸੀ ਉਸਨੇ ਕਿਸ ਤਰ੍ਹਾਂ ਕਰਨਾ ਸੀ? ਉਹ ਭੈਣ ਤੰਦਰੁਸਤ ਹੋ ਗਈ। ਉਸ ਭੈਣ ਨੇ ਪਿਛਲੇ ਦਿਨੇ ਹੀ ਇੱਕ ਵੀਡੀਓ ਪਾਈ ਸੀ, ਲੋਕਾਂ ਨੇ ਟੀਵੀ ਤੇ ਮੋਬਾਈਲਾਂ 'ਤੇ ਦੇਖੀ ਤੇ ਇਸੇ ਤਰ੍ਹਾਂ ਹੀ ਪਰਮਾਤਮਾ ਦਾ ਸਾਡਾ ਜਿਹੜਾ ਵਿਸ਼ਵਾਸ ਹੈ ਉਹ ਹੋਰ ਪੱਕਾ ਹੋ ਗਿਆ। ਤੇ ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਸੱਚੇ ਮਨੋਂ ਪਰਮਾਤਮਾ 'ਤੇ ਭਰੋਸਾ ਰੱਖਦਾ ਹੈ, ਅੱਜ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਉਸ ਦੀ ਸੁਣਦੇ ਨੇ, ਉਸ ਦੀ ਬਾਂਹ ਫੜਦੇ ਨੇ, ਉਸ ਦੇ ਰੋਗ ਦੂਰ ਕਰਦੇ ਨੇ। ਆਪਣੇ ਆਪ ਨੂੰ ਪਰਮਾਤਮਾ ਅੱਗੇ ਸਮਰਪਣ ਕਰਨਾ ਹੈ ਸੰਗਤ ਜੀ। ਆਪਣਾ ਮਾਣ ਹੰਕਾਰ ਛੱਡ ਕੇ, ਵਿਕਾਰਾਂ ਨੂੰ ਛੱਡ ਕੇ ਸੱਚੇ ਮਨੋਂ ਅਰਦਾਸ ਬੇਨਤੀ ਕਰਨੀ ਹੈ ਤੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹਨਾਂ ਦੇ ਚਰਨੀਂ ਪੈਣਾ ਹੈ। ਇਹ ਨਹੀਂ ਕਿ ਅਸੀਂ ਗੁਰੂ ਘਰ ਜਾਂਦੇ ਹਾਂ, ਕਈ ਵਾਰ ਤਾਂ ਮੇਰੇ ਭੈਣ ਅਤੇ ਵੀਰ ਬੜੀ ਦੂਰੋਂ ਦੂਰੋਂ ਅੰਮ੍ਰਿਤਸਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ 'ਤੇ ਮੱਥਾ ਟੇਕਦੇ ਨੇ ਤੇ ਮੱਥਾ ਟੇਕਣ ਤੋਂ ਬਾਅਦ ਉਹ ਨਾ ਤਾਂ ਸੇਵਾ ਕਰਦੇ ਹਨ, ਨਾ ਹੀ ਸਿਮਰਨ ਕਰਦੇ ਹਨ, ਬਸ ਮੱਥਾ ਟੇਕਿਆ ਤੇ ਬਾਹਰ ਘੁੰਮਦੇ ਫਿਰਦੇ ਹਨ। ਕਈ ਤਾਂ ਫੋਟੋਆਂ ਖਿੱਚ ਕੇ ਦੁਕਾਨਾਂ ਤੋਂ ਮਨਿਆਰੀ ਦਾ ਸਮਾਨ ਖਰੀਦ ਕੇ ਘਰ ਵਾਪਸ ਚਲੇ ਜਾਂਦੇ ਹਨ। ਪਰ ਇਹ ਬੇਨਤੀ ਹੈ ਕਿ ਜਿਸ ਚੀਜ਼ ਦੇ ਲਈ ਅਸੀਂ ਤਰਸਦੇ ਹਾਂ, ਕੋਈ ਐਸਾ ਵੇਲਾ ਮਿਲੇ ਜਦੋਂ ਅਸੀਂ ਗੁਰੂ ਜੀ ਦੇ ਦਰਸ਼ਨ ਕਰ ਲਈਏ। ਅਸੀਂ ਆਪਣੇ ਰੁਝੇਵਿਆਂ ਦੇ ਵਿੱਚੋਂ ਬਹੁਤ ਔਖਾ ਟਾਈਮ ਕੱਢ ਕੇ ਬੜੀ ਮੁਸ਼ਕਲ ਦੇ ਨਾਲ ਹੀ ਜਾ ਪਾਉਂਦੇ ਹਾਂ, ਤਾਂ ਉਸ ਟਾਈਮ ਨੂੰ ਐਵੇਂ ਨਾ ਜਾਣ ਦਿਆ ਕਰੋ। ਜੇ ਜੀਵਨ ਸਫਲ ਬਣਾਉਣਾ ਹੈ ਤਾਂ ਜਦੋਂ ਵੀ ਘਰੋਂ ਤੁਰੋ, ਬਸ ਉਸ ਟਾਈਮ ਤੋਂ ਹੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ, ਮੂਲ ਮੰਤਰ ਦਾ ਜਾਪ ਜਿਹੜਾ ਹੈ ਰਾਹ ਵਿੱਚ ਕਰਨਾ ਸ਼ੁਰੂ ਕਰ ਦਿਆ ਕਰੋ। ਗੁਰੂ ਘਰ ਜਾ ਕੇ ਮੱਥਾ ਟੇਕ ਕੇ ਬਾਣੀ ਸੁਣਿਆ ਕਰੋ, ਝੱਟ ਉੱਥੇ ਬਹਿ ਕੇ ਸਿਮਰਨ ਕਰਿਆ ਕਰੋ, ਕਿਉਂਕਿ ਆਪਾਂ 2-2.5 ਘੰਟੇ ਲਾਈਨ 'ਚ ਲੱਗਦੇ ਹਾਂ, ਮਸਾਂ ਹੀ ਮੱਥਾ ਟੇਕਿਆ ਜਾਂਦਾ ਹੈ, ਫਿਰ ਉਸੇ ਟਾਈਮ ਹੀ ਤੁਰ ਪੈਂਦੇ ਹਾਂ। ਬਾਅਦ ਵਿੱਚ ਆਪਾਂ ਪ੍ਰਸ਼ਾਦਾ ਛਕਦੇ ਹਾਂ ਤਾਂ ਘਰ ਨੂੰ ਵਾਪਸੀ ਕਰ ਲੈਂਦੇ ਹਾਂ। ਨਾ ਤੇ ਕੋਈ ਸੇਵਾ, ਨਾ ਕੋਈ ਸਿਮਰਨ, ਬਸ ਮੱਥਾ ਟੇਕ ਕੇ ਘਰ ਨੂੰ ਆ ਗਏ ਤੇ ਦਾਤਾਂ ਮੰਗੀਆਂ ਤੇ ਘਰ ਨੂੰ ਵਾਪਸੀ। ਇਸ ਤਰ੍ਹਾਂ ਸੰਗਤ ਜੀ ਨਹੀਂ ਕਰਨਾ ਚਾਹੀਦਾ। ਜੇ ਹੋ ਸਕੇ ਤਾਂ ਸਿਮਰਨ ਦੀ ਭੇਟਾ ਜ਼ਰੂਰ ਕਰਿਆ ਕਰੋ, ਸੇਵਾ ਦੀ ਭੇਟਾ, ਸ਼ੁਕਰਾਨੇ ਦੀ ਭੇਟਾ ਜ਼ਰੂਰ ਕਰਿਆ ਕਰੋ। ਫਿਰ ਹੀ ਜੀਵਨ ਸਫਲਾ ਹੁੰਦਾ ਹੈ, ਫਿਰ ਹੀ ਸਾਡੀ ਹਾਜ਼ਰੀ ਦਰ 'ਤੇ ਪ੍ਰਵਾਨ ਹੁੰਦੀ ਹੈ, ਕਿਉਂਕਿ ਕੋਈ ਵੀ ਭਾਵਨਾ, ਕੋਈ ਸ਼ਰਧਾ ਹੋਵੇ, ਫਿਰ ਹੀ ਗੁਰੂ ਮਿਲਦੇ ਹਨ। ਇਸ ਲਈ ਪੁੰਨਿਆਂ ਵਾਲੇ ਦਿਨ ਭਾਵੇਂ ਤੁਸੀਂ ਮੱਥਾ ਟੇਕਣ ਕਿਸੇ ਦੂਰ ਤੀਰਥ ਇਸ਼ਨਾਨ 'ਤੇ ਜਾਓ, ਭਾਵੇਂ ਆਪਣੇ ਪਿੰਡ ਸ਼ਹਿਰ ਦੇ ਵਿੱਚ ਜੋ ਗੁਰੂ ਘਰ ਹਨ ਉੱਥੇ ਜਾਣਾ ਹੈ ਤੇ ਸੇਵਾ ਸਿਮਰਨ ਜਿਹੜਾ ਹੈ ਇਹ ਜ਼ਰੂਰ ਕਰਨਾ ਹੈ। ਇਹ ਭੇਟਾ ਜਿਹੜੀ ਹੈ ਉਹ ਜ਼ਰੂਰ ਲੈ ਕੇ ਜਾਣੀ ਹੈ। ਇਸ ਤੋਂ ਵੱਡੀ ਗੁਰੂ ਲਈ ਹੋਰ ਕੋਈ ਭੇਟਾ ਨਹੀਂ। ਜਿਸ ਦਾ ਸਿੱਖ ਨਿਤਨੇਮੀ ਹੋਵੇ, ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨ ਵਾਲਾ ਹੋਵੇ, ਤਾਂ ਇਹ ਜਿਹੜੀਆਂ ਗੱਲਾਂ ਹਨ ਇਹਨਾਂ ਦਾ ਧਿਆਨ ਰੱਖਣਾ ਹੈ, ਕਿਉਂਕਿ ਅਸੀਂ ਇਹਨਾਂ ਗੱਲਾਂ ਦਾ ਧਿਆਨ ਨਹੀਂ ਰੱਖਦੇ। ਕਈ ਗਲਤੀਆਂ, ਕਈ ਭੁੱਲਾਂ ਜਿਹੜੀਆਂ ਅਸੀਂ ਕਰ ਜਾਂਦੇ ਹਾਂ ਤੇ ਉਸ ਤੋਂ ਬਾਅਦ ਅਸੀਂ ਦੋਸ਼ ਫਿਰ ਰੱਬ ਨੂੰ ਦੇਣ ਲੱਗ ਜਾਂਦੇ ਹਾਂ ਕਿ ਅਸੀਂ ਤਾਂ ਫਲਾਣੀ ਫਲਾਣੀ ਜਗ੍ਹਾ 'ਤੇ ਮੱਥਾ ਟੇਕਣ ਗਏ, ਕਿ ਅਸੀਂ ਤਾਂ ਘਰੋਂ ਮੱਥਾ ਟੇਕਣ ਗਏ, ਬੜੀਆਂ ਦਾਤਾਂ ਮੰਗੀਆਂ, ਪਰ ਸਾਡੇ ਗੁਰੂ ਨੇ ਸਾਨੂੰ ਦਿੱਤੀਆਂ ਨਹੀਂ। ਸਾਡੀ ਇੱਛਾ ਜਿਹੜੀ ਉਹ ਪੂਰੀ ਨਹੀਂ ਹੋਈ, ਸਾਡੀ ਅਰਦਾਸ ਪ੍ਰਵਾਨ ਨਹੀਂ ਹੋਈ। ਤਾਂ ਇੱਛਾ ਜਿਹੜੀ ਹੈ ਉਹ ਸਿਰਫ ਆਉਣ ਤੇ ਜਾਣ ਦੇ ਨਾਲ ਪੂਰੀ ਨਹੀਂ ਹੁੰਦੀ ਸੰਗਤ ਜੀ। ਇੱਕ ਭਾਵਨਾ ਹੋਣੀ ਚਾਹੀਦੀ ਹੈ, ਭਾਵਨਾ ਲੈ ਕੇ ਜਾਇਆ ਕਰੋ, ਸੱਚੇ ਮਨੋਂ ਜਾਇਆ ਕਰੋ। ਇੱਕ ਵੀਰ ਦੀ ਬੜੀ ਵਧੀਆ ਗੱਲ ਲੱਗੀ, ਜਦੋਂ ਉਹ ਚੁਪਹਿਰਾ ਸਾਹਿਬ ਕੱਟਣ ਸ਼੍ਰੀ ਅੰਮ੍ਰਿਤਸਰ ਆਉਣ ਲੱਗੇ ਤਾਂ ਉਹਨਾਂ ਨੇ ਆਪਣੇ ਘਰ ਤੋਂ ਹੀ ਗੱਡੀ ਦੇ ਵਿੱਚ ਜਦੋਂ ਬੈਠਣਾ ਉਦੋਂ ਤੋਂ ਹੀ jabji sahib ਜੀ ਦਾ ਪਾਠ ਆਰੰਭ ਕਰ ਦੇਣਾ, ਕਿਉਂਕਿ ਜਦੋਂ ਤੱਕ ਉਹ ਪਹੁੰਚਦੇ ਸੀ ਉਦੋਂ ਤੱਕ 1-2 ਪਾਠ jabji sahib ਜੀ ਦੇ ਹੋ ਜਾਂਦੇ ਸੀ। ਇਸ ਕਰਕੇ ਉਹ ਘਰ ਤੋਂ ਹੀ ਹਾਜ਼ਰੀ ਭਰਨੀ ਸ਼ੁਰੂ ਕਰ ਦਿੰਦੇ ਸੀ ਤੇ ਫਿਰ ਬਾਅਦ ਦੇ ਵਿੱਚ ਜਦੋਂ ਇੱਥੇ ਪਹੁੰਚਦੇ ਫਿਰ ਉੱਥੇ ਹਾਜ਼ਰੀ ਆਪਣੀ ਜਿਹੜੀ ਲਵਾਉਂਦੇ, ਤਾਂ ਇਸ ਤਰ੍ਹਾਂ ਉਹ ਆਪਣਾ ਜਿਹੜਾ ਚੁਪਹਿਰਾ ਸੀ ਉਹ ਕੱਟਦੇ ਸੀ। ਤੇ ਕਿੱਡੀ ਵਧੀਆ ਇਹ ਵੀਰ ਦੀ ਗੱਲ ਹੈ, ਜੇ ਉਹ ਗੱਡੀ ਦੇ ਵਿੱਚ ਗੱਲਾਂ ਬਾਤਾਂ ਕਰਕੇ ਟਾਈਮ ਪਾਸ ਕਰਕੇ ਆਉਂਦੇ, ਫਿਰ ਉਹਨਾਂ ਦੀ ਚੁਪਹਿਰੇ ਦੀ ਹਾਜ਼ਰੀ ਜਿਹੜੀ ਹੈ ਉਹ ਸੰਪੂਰਨ ਨਹੀਂ ਸੀ ਲੱਗਣੀ। ਪਰ ਉਹਨਾਂ ਦਾ ਪਰਿਵਾਰ ਤੇ ਉਹ ਗੱਡੀ ਦੇ ਵਿੱਚ ਬੈਠਦਿਆਂ ਸਾਰ ਹੀ ਘਰ ਤੋਂ ਹੀ ਭਾਵਨਾ ਦੇ ਨਾਲ ਪਾਠ ਕਰਨੇ ਆਰੰਭ ਕਰ ਦਿੰਦੇ ਸੀ।
ਕਿੰਨੀ ਕਿਰਪਾ ਉਹਨਾਂ ਤੇ ਹੈ ਬਾਬਾ ਦੀਪ ਸਿੰਘ ਜੀ ਦੀ, ਜਿਹੜਾ ਉਹ ਪਰਿਵਾਰ ਇੰਨੀ ਚੰਗੀ ਸੋਚ ਵਾਲਾ ਹੈ। ਇਸੇ ਤਰ੍ਹਾਂ ਹੀ ਜੇ ਅਸੀਂ ਵੀ ਗੁਰੂ ਘਰ ਜਾਣਾ ਹੈ, ਮੱਥਾ ਟੇਕਣਾ ਹੈ ਤੇ ਨਾਲ ਨਾਲ ਸੇਵਾ ਸਿਮਰਨ ਕਰਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਆ ਕਰੋ। ਤੇ ਜੇਕਰ ਅੱਜ ਦੀ ਇਹ ਵੀਡੀਓ ਸੰਗਤ ਜੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।